ਲੱਖ 13000।
7 ਲੱਖ 13000 ਬਾਂਸਲ ਨੇ
ਸੱਤ ਲੱਖ ਤੇਰਾਂ ਹਜ਼ਾਰ ਇੱਕ ਸੌ ਕਰੋ ਜੀ।
15 ਜੀ।
ਉਹ ਬਾਬੂ ਜੀ ਹੁਣ ਤਾਂ ਇਹਦਾ ਇੱਕ ਅੜੀ ਝੜੀ ਵਾਲੀ ਗੱਲ ਹੋ ਗਈ।
ਅੜ ਗਿਆ
ਬੋਲਦੇ ਨੇ
ਅੱਛਾ 15 ਸੌ ਪਾ ਦੋ ਉਹ ਕੋਈ ਸੌ ਪਾ ਦੋ, ਸੌ ਪਾ ਹਜ਼ਾਰ ਪਾ ਦੋ, ਹਜ਼ਾਰ ਪਾ ਦੋ।
ਬੋਲੀ ਹੋ ਰਹੀ
7 16 ਕਰ ਦੇ।
7 16 ਜੀ।
ਸੀਤਾਰਾਮ 7 ਲੱਖ 16000 ਇੱਕ।
ਦੇਖ ਭਾਈ ਬਸ ਹੌਲੀ ਟਿਕਾਈ ਨਾ ਟਿਕਾਈ।
ਜੇ ਕੇ ਬੰਸਲ ਦਾ 25 ਕਰੋ ਜੀ 20000 ਤੇ ਪਹੁੰਚ ਗਈ। ਉਹ ਖੜੋ ਯਾਰ ਇੱਕ ਵਾਰ ਕਹੋਗੇ ਉਹਨੂੰ 2000 ਆਪੇ ਠੋਕੀ ਜਾਂਦੇ
ਉਹ ਮੇਰੇ ਤੋਂ ਬੰਨ ਕੇ ਡਿਊਟੀ ਵਾਲੀ ਪੱਕ
ਜੇਕੇ ਬਾਂਸਲ 7 ਲੱਖ 25000
ਰੋਕੋ ਨਾ ਜੀ ਰੋਕੋ ਨਾ ਕਿਸੇ ਨੂੰ, ਬੋਲੀ ਸ਼ਰੇਆਮ ਚੱਲ ਰਹੀ ਹੈ ਬੋਲੀ ਚੱਲਣ
7 ਲੱਖ 7 ਲੱਖ 25000 ਜੇਕੇ ਬਾਂਸਲ।
ਹਾਂ
7 25 ਬਾਂਸਲ ਦਾ ਜੀ 27 ਕਰਤਾ ਜੀ ਗੁਲਾਬ ਦਾ ਜੀ।
ਗੁਲਾਬ 7 ਲੱਖ 27000।
28000 ਕਰੋ ਜੀ ਸੀਤਾਰਾਮ
ਸੀਤਾਰਾਮ 7 ਲੱਖ 28000।
7 ਲੱਖ 28000 ਸੀਤਾਰਾਮ ਵੀ ਪੂਰਾ।
7 ਲੱਖ 30000 ਜੇਕੇ ਬਾਂਸਲ।
ਸੱਤ ਲੱਖ ਇਕੱਤੀ ਹਜ਼ਾਰ ਕਰੋ ਜੀ ਸੀਤਾਰਾਮ।
7 ਲੱਖ 32000 ਕਰੋ ਜੇ ਕੇ ਬੰਸਲ ਦਾ ਜੀ।
ਤੇਤੀ ਹਜ਼ਾਰ ਸੀਤਾਰਾਮ ਜੀ ਪੈਂਤੀ ਸੀਤਾਰਾਮ ਜੀ।
34 ਕਰੋ ਜੀ। 36 ਕਰੋ ਜੀ
ਚੱਕ ਲਓ ਲਓ ਜੀ
8 ਲੱਖ ਵਧ ਗਿਆ ਕੰਮ ਪੂਰਾ ਵੀ
ਜੇਕੇ ਬਾਂਸਲ ਤੋੜੋ।
ਉਹ ਆ ਗਿਆ 8 ਲੱਖ ਵਾਲਾ ਹੋਰ ਆ ਗਿਆ।
9 ਲੱਖ ਰੁਪਇਆ
ਉਹ ਆ ਗਿਆ
9 ਲੱਖ ਤੱਕ ਵਧ ਗਿਆ ਮਾਮਲਾ ਫਸ ਗਿਆ ਮੁਕਾਬਲਾ ਪੂਰਾ।
9 ਲੱਖ 1000 ਰੁਪਏ ਲਿਖੋ ਦਿਲਸ਼ਾਦ ਮੁਹੰਮਦ 9 ਲੱਖ 1000 ਰੁਪਏ ਦਿਲਸ਼ਾਦ ਮੁਹੰਮਦ।
9 ਲੱਖ 1000 ਰੁਪਇਆ। 10 ਲੱਖ ਬਾਬੂ ਜੀ ਪੂਰਾ ਤੇਜ਼ ਹੋ ਗਏ 10 ਲੱਖ ਸਿੱਧਾ ਲੱਖ ਲੱਖ ਰੁਪਇਆ ਵਧ ਰਿਹਾ ਮਿੱਤਰੋ, ਸਿੱਧਾ ਲੱਖ ਲੱਖ ਰੁਪਇਆ। 8 ਲੱਖ ਤੋਂ ਸਿੱਧੀ 10 ਲੱਖ ਤੇ। ਰਮਨਦੀਪ ਬਾਂਸਲ ਸਿੱਧਾ 10 ਲੱਖ।
10 ਲੱਖ 1000 ਰੁਪਏ ਕਰੋ ਜੀ 10 ਲੱਖ 11000 ਕਰੋ ਜੀ ਆ 19 ਦਾ ਮੈਂ ਕਰ 10
10 ਲੱਖ 1000। 10 ਲੱਖ 10 ਲੱਖ 10 ਹਜ਼ਾਰ ਭਾਗ ਗਿਆ ਪੂਰਾ ਮੈਚ।
10 ਲੱਖ 19000
10
10 ਲੱਖ 11000 ਰੁਪਏ ਲਿਖੋ ਜੀ।
ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਪਿੰਡ ਮੌਜੋਵਾਲ ਵਿਖੇ ਅੱਜ ਸਿੱਧੀਆਂ ਤਸਵੀਰਾਂ।
ਪੰਜ ਸੌ ਦਾ 11 ਜੀ।
ਸੁਣ ਤਾਂ ਲਓ, ਜੇਕੇ ਬਾਂਸਲ 11 ਲੱਖ।
ਪੰਜ ਸੌ ਦਾ 11 ਹੈ।
ਸਵਾ 11 ਲੱਖ ਲੱਖ ਰੁਪਇਆ ਸਿੱਧਾ ਵਧ ਰਿਹਾ ਹੈ
ਉਹ 11 ਆਪਣੀ ਹੈ।
11 11.5 ਲਾਤਾ ਜੀ ਗੁਲਾਬ ਨੇ ਕਹਿੰਦੇ
11 ਲੱਖ 51000 ਕਰੋ ਜੀ।
12 ਲੱਖ ਆਇਆ ਹੈ, ਲੱਖ ਲੱਖ ਰੁਪਏ ਦੀ ਸਿੱਧੀ ਬੋਲੀ, ਸਿੱਧੀ ਲੱਖ ਲੱਖ ਰੁਪਏ ਦੀ ਬੋਲੀ ਦੇ ਰਹੇ ਨੇ ਬਾਬੂ ਜੀ, ਸਿੱਧੀ ਲੱਖ ਲੱਖ ਦੀ। ਸਾਢੇ ਬਾਰਾਂ
ਸਾਧੂ ਦਾ 12.5।
12 ਲੱਖ 61000 ਲਿਖੋ ਜੀ ਦਿਲਸ਼ਾਦ ਮੁਹੰਮਦ ਦਾ।
ਉਹ ਚੱਕ ਦੇ ਕੰਮ 13 ਲੱਖ ਹੀ ਕਰਦੇ 13 ਲੱਖ ਕਰੋ ਜੀ
13 ਲੱਖ, ਵੈਰੀ ਗੁੱਡ। ਲਾ ਵੀ ਲੱਖ ਲੱਖ ਰੁਪਏ ਸਿੱਧੀ ਵਧ ਰਿਹਾ ਹੈ।
ਸੀਤਾਰਾਮ ਪੰਜ ਹੋਰ ਠੋਕ।
13 ਲੱਖ ਦੇ ਅਸੀਂ 13 ਲੱਖ।
13 ਲੱਖ ਉਹ 13 ਲੱਖ ਇੱਕ ਹਜ਼ਾਰ 13 ਲੱਖ ਇੱਕ ਹਜ਼ਾਰ 11 ਕਰ ਦੇ ਕਰ ਦੇ ਕਰ ਲੈ ਉਹ ਖੜ ਜੋ
ਦਰਸ਼ਕੋ ਲੱਖ ਲੱਖ ਰੁਪਇਆ ਸਿੱਧਾ ਵਧ ਰਿਹਾ ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਦਰਖਤਾਂ ਦੀ ਬੋਲੀ ਦੀਆਂ।
ਉਹ ਟਿਕਦਾ ਜਾ ਹੋਰ ਕਰੀ 11000
13 ਲੱਖ 11000 ਰੁਪਏ ਦੀ।
16 ਕਰੋ ਜੀ ਛੱਡ ਦੋ
16
13 20 ਕਰੋ ਜੇਕੇ ਬੰਸਲ ਦਾ ਜੀ।
ਲਓ ਇਹਨੂੰ ਦੇਖੋ
13 ਲੱਖ 20 ਹਜ਼ਾਰ।
13 30
ਬਹੁਤ ਅੱਛਾ ਜਿਹੜੇ ਅਧਿਕਾਰੀ ਨੇ ਪੰਚਾਇਤ ਦੇ ਅਧਿਕਾਰੀ ਨੇ ਜਿਹੜੇ ਉਹ ਸ਼ਾਨਦਾਰ ਤਰੀਕੇ ਨਾਲ ਬੋਲੀ ਕਰਵਾਉਂਦੇ ਹੋਏ
ਹਾਂ ਮੇਰੇ ਵਾਲੇ ਹਾਂ ਹਾਂ ਬਤਾ ਲਓ
ਅੱਜ ਲਗਭਗ ਲੱਗਦਾ ਵੀ ਪੰਜਾਬ ਸਰਕਾਰ ਨੂੰ 15 ਕੁ ਲੱਖ ਰੁਪਇਆ ਵੜ ਜੂ।
ਸਾਡੇ ਪੰਜਾਬ ਦਾ ਕੀ ਤੁਸੀਂ ਯਾਰ ਬੋਲੀ ਦੇ ਦਿਓ। ਹਾਂ।
ਸ਼ਾਨਦਾਰ ਤਰੀਕੇ ਨਾਲ ਬੋਲੀ ਆ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਿੱਧੀਆਂ
13 ਲੱਖ 52 ਹਜ਼ਾਰ।
ਕਿੰਨੀ ਹੈ ਜੀ
13 53।
ਕਿਹਦੀ ਕਰਨੀ ਹੈ 53?
ਸਤੀਸ਼ ਕੁਮਾਰ 13 ਲੱਖ 53 ਹਜ਼ਾਰ।
ਹੈਲੋ ਹਾਲੇ ਤਾਂ ਹਾਂਜੀ
ਬਿੱਟੂ 14 ਲੱਖ 1000।
ਮੈਂ ਬੋਲੀ ਕਰ ਰਿਹਾ ਹਾਲੇ ਤਾਂ
ਕੱਟਦੇ ਕੱਟਦੇ ਕੱਟਦੇ।
ਸ਼ੁਰੂ ਸਰਕਾਰੀ ਬੋਲੀ ਸ਼ੁਰੂ 534 ਤੋਂ।
5 34 ਤੋਂ ਜੀ।
ਦਰਸ਼ਕੋ 534 ਤੋਂ ਸ਼ੁਰੂ ਹੋ ਕੇ 14 ਲੱਖ ਦੇ ਕਰੀਬ ਬੋਲੀ ਆ ਜਿਹੜੀ ਉਹ ਦਰਖਤਾਂ ਦੀ ਪਹੁੰਚ ਚੁੱਕੀ ਹੈ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਲਾਈਵ ਤਸਵੀਰਾਂ।
14 ਲੱਖ 5000 ਹੋ ਗਿਆ ਗੁਲਾਬ ਦਾ।
14 ਲੱਖ 11000 ਕਰੋ ਜੀ ਸੀਤਾਰਾਮ।
ਸੀਤਾਰਾਮ ਨੇ 14 ਲੱਖ 11000 ਕਰਤਾ ਜੀ। ਦੇਖ ਸਕਦੇ ਹੋ ਤਸਵੀਰਾਂ ਲਾਈਵ ਤਸਵੀਰਾਂ ਵੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ।
ਲੈਬ ਲੈਬ ਲਾ ਲਓ ਜੀ ਪੂਰਾ।
14 ਲੱਖ 11000 ਸੀਤਾਰਾਮ 1।
ਬੋਲੋ
15 ਲੱਖ ਜਾਂ 15 14 ਲੱਖ ਨਹੀਂ ਨਹੀਂ 14 ਲੱਖ 15000
15000 ਹੈ ਜੀ ਉਸਕੇ 14 ਲੱਖ
ਬਾਜੀ ਹੁਣ ਤਾਂ ਕੁਛ
ਹਾਂ ਔਰ ਜਿਹੜਾ ਤੁਹਾਨੇ ਕਾਲਜ ਚ ਘਾਟਾ ਸੀ ਉਹਨੇ ਪੂਰਾ ਕਰਤਾ।
ਨਾ ਨਾ
15000 ਗੁਲਾਬ ਦਾ ਜੀ
ਲਓ ਗਰਾਬ ਬੋਲੋ ਕਿਹੜਾ ਬੋਲਣਾ
16000 ਰੁਪਏ ਕਰੋ
ਕਰੋ ਜੀ ਇੱਧਰ। ਹਾਂ ਹਾਂ ਬਾਜੀ ਵਾਹ
ਦੇ ਦਿਓ ਗੁਲਾਬ ਨੂੰ ਦੇ ਦਿਓ
14000 16000
14 ਲੱਖ 16000
ਬਿੱਟੂ ਦਾ
ਕੋਈ ਮਰਜ਼ੀ ਲਿਆਵੇ ਤਾਂ ਪੈਸੇ ਨਾਲ ਲਈ ਅਗਲੇ ਨੇ ਚੀਜ਼
ਉਹ ਬਿੱਟ ਬਿੱਟੂ ਦਾ 14 ਲੱਖ 16000
ਨਾ ਟਕਾਈ ਨਾਲ ਜੀ ਕੱਟ ਆਰਾਮ ਨਾਲ।
ਬਿੱਟੂ ਕੋਲੇ ਬਿੱਟੂ।